ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਇਸ ਟਾਈਮ ਹੋਲੇ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਦੂਰੋਂ ਦੁਰੇਡਿਆਂ ਤੋਂ ਚੱਲ ਕੇ ਸੰਗਤਾਂ ਆ ਕੇ ਦਰਸ਼ਨ ਦੀਦਾਰੇ ਕਰ ਰਹੀਆਂ ਨੇ, ਜਿੱਥੇ ਗੁਰੂ ਦਾ ਜਸ ਸੁਣ ਰਹੀਆਂ ਨੇ, ਲੰਗਰ ਪ੍ਰਸ਼ਾਦੇ ਨਾਲ ਆਪਣਾ ਤਨ ਦੀ ਜਿਹੜੀ ਮਨ ਦੀ ਪਿਆਸ ਹੈ ਉਹ ਕੀਰਤਨ ਸੁਣ ਕੇ ਬੁਝਾ ਰਹੀਆਂ ਨੇ ਅਤੇ ਜਿਹੜੀ ਤਨ ਦੀ ਪਿਆਸ ਹੈ ਉਹ ਆਪਣੇ ਲੰਗਰ ਪ੍ਰਸ਼ਾਦੇ ਨਾਲ ਬੁਝਾ ਰਹੀਆਂ ਨੇ। ਸੰਗਤਾਂ ਨਾਲ ਇੱਕ ਵੇਰਵਾ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਈਏ ਕਿ ਤੁਸੀਂ ਪੰਜਾਬ ਦੇ ਵਿੱਚ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਕਾਫੀ ਜਗ੍ਹਾ ਤੇ ਦੇਖਿਆ ਹੋਵੇਗਾ ਕਿ ਇਹ ਬੇਲ ਪੂਰੀ ਸਿਰਫ ਭਈਏ ਵੇਚਦੇ ਤੁਹਾਨੂੰ ਦਿਖਾਈ ਦਿੱਤੇ ਸੀ ਪਹਿਲਾਂ, ਪਰ ਇੱਕ ਨੌਜਵਾਨ, ਗੁਰਸਿੱਖ ਨੌਜਵਾਨ ਬੇਲ ਪੂਰੀ ਜਿਹੜਾ ਵੇਚਦਾ ਪਿਆ ਹੈ। ਗੱਲਬਾਤ ਕਰਦੇ ਹਾਂ ਕਿ ਜਿਵੇਂ ਸਾਡੇ ਲੋਕ ਕਹਿੰਦੇ ਨੇ ਕਿ ਸਾਡੇ ਕੰਮ ਕਰਨ ਲੱਗਿਆ ਸ਼ਰਮ ਆਉਂਦੀ ਹੈ, ਇਸ ਨੌਜਵਾਨ ਨੂੰ ਕਿੰਨੀ ਕੁ ਸ਼ਰਮ ਮਹਿਸੂਸ ਹੋਈ ਕਿ ਇਹ ਕੰਮ ਕਰਕੇ ਫਖਰ ਮਹਿਸੂਸ ਹੋ ਰਿਹਾ। ਆਜੋ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਇਹ ਭਈਏ ਤੇ ਰੇਹੜੀਆਂ ਲਾਉਂਦੇ ਦੇਖੇ ਸੀ, ਸਰਦਾਰ ਵੀ ਲਗਾਉਣੀਆਂ ਸ਼ੁਰੂ ਕਰ ਦਿੱਤੀ ਸਰਦਾਰਾਂ ਨੇ।
ਇਹ ਸਾਡੇ ਨਾਲ ਡੇਰੇ ਵਾਲੇ ਬਾਪੂ ਜੀ ਨੇ ਕਿਹਾ ਸੀ ਕਿ ਤੁਸੀਂ ਏਦਾਂ ਕਰਕੇ ਖਾਣ ਪੀਣ ਵਾਲੀ ਚੀਜ਼ ਲਾਓ ਕਿ ਸਰਦਾਰ ਬੰਦੇ ਨੂੰ ਦੇਖ ਕੇ ਗਾਹਕ ਥੋੜੇ ਜ਼ਿਆਦਾ ਆਉਂਦੇ ਆ।
ਆਉਂਦੇ ਨੇ ਜ਼ਿਆਦਾ ਕਿ ਜਾਂ ਭਈਆਂ ਕੋਲ ਜ਼ਿਆਦਾ ਜਾਂਦੇ ਨੇ?
ਹਾਂਜੀ, ਆਈ ਜਾਂਦੇ ਓਦਾਂ ਜੀ। ਹਾਂ। ਹਾਂਜੀ।
ਚੰਗਾ ਲੱਗਾ ਕੰਮ ਕਰਕੇ ਕਿ ਸ਼ਰਮ ਆਉਂਦੀ?
ਨਹੀਂ ਨਹੀਂ, ਸ਼ਰਮ ਤਾਂ ਜਮਾ ਹੀ ਨਹੀਂ ਹੈਗੀ ਜੀ, ਮੈਂ ਤਾਂ ਬਚਪਨ ਦਾ ਕਰਦਾ ਆ ਰਿਹਾ ਕੰਮ ਜੀ।
ਪਰ ਅੱਜ ਕੱਲ੍ਹ ਦੇ ਨੌਜਵਾਨ ਦੇਖੀਏ ਤੇ ਇਹੋ ਜਿਹੇ ਕੰਮ ਕਰਦੇ ਸ਼ਰਮ ਮਹਿਸੂਸ ਕਰਦੇ ਆ।
ਬਹੁਤ ਜ਼ਿਆਦਾ ਜੀ, ਮੇਰੇ ਯਾਰ ਦੋਸਤ ਹੈਗੇ ਆ, ਕੁਲਚੇ ਉਹਨਾਂ ਨੂੰ ਚੰਗੇ ਭਲੇ ਬਣਾਣੇ ਆਉਂਦੇ ਆ, ਪਰ ਉਹ ਕੰਮ ਕਰਕੇ ਰਾਜੀ ਨਹੀਂ ਹੈਗੇ, ਕਹਿੰਦਾ ਨਹੀਂ, ਸਾਨੂੰ ਸੰਗ ਲੱਗਦੀ ਆ।
ਤੇ ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਸ਼ਰਮ 'ਚ ਮਰ ਗਈ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਭਾਜੀ, ਇਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ, ਵਧੀਆ ਆਪਣਾ ਕੰਮ ਕਾਰ ਚੱਲੀ ਜਾਂਦਾ ਜੀ, ਕੋਈ ਸ਼ਰਮ ਨਹੀਂ ਇਹਦੇ ਵਿੱਚ ਜੀ।
ਕਿੰਨੀ ਕੁ ਦਿਹਾੜੀ ਦੂੜੀ ਪੈ ਜਾਂਦੀ ਸਵੇਰ ਤੋਂ ਲੈ ਕੇ?
ਆਪਣਾ ਚੱਲੀ ਜਾਂਦਾ 1000, 1500 ਰੁਪਏ, 2000 ਰੁਪਏ ਆਰਾਮ ਨਾਲ ਜੀ।
ਉਹਦੇ ਵਿੱਚੋਂ ਆਪਣੀ ਆਮਦਨ?
ਹਾਂਜੀ ਹਾਂਜੀ, ਆਪਣਾ 1000 ਰੁਪਏ ਆਰਾਮ ਨਾਲ ਆਈ ਜਾਂਦਾ ਜੀ।
ਆਰਾਮ ਨਾਲ ਆਈ ਜਾਂਦਾ।
ਹਾਂਜੀ।
ਪਰ ਦੇਖਿਆ ਜਾਵੇ ਤੇ ਕਾਫੀ ਭਈਏ ਜਿਹੜਾ ਇਹ ਕੰਮ ਕਰਦੇ ਜਿਹੜੇ ਦਿਖਾਈ ਦਿੱਤੇ। ਇਹ ਪਹਿਲਾ ਨੌਜਵਾਨ ਦੇਖਿਆ ਕਿ ਜਿਹੜਾ ਗੁਰਸਿੱਖ ਨੌਜਵਾਨ ਜਿਹੜਾ ਹੈ ਉਹ ਬੇਲ ਪੂੜੀ ਬਣਾ ਰਿਹਾ ਹੈ। ਇਹ 'ਚ ਕੀ ਕੀ ਪਾਉਂਦੇ, ਕੀ ਕੀ ਜੇ?
ਇਹਦੇ ਵਿੱਚ ਜਿੰਨੀਆਂ ਵੈਰਾਈਟੀਆਂ ਆਪਣੇ ਸਾਹਮਣੇ ਲੱਗੀਆਂ ਹੋਈਆਂ, ਸਾਰੀਆਂ ਪੈਂਦੀਆਂ ਜੀ।
ਇੱਕ ਬਣਾ ਕੇ ਦਿਖਾਓ, ਨਾਲੇ ਸੰਗਤਾਂ ਨਾਲੇ ਰੂਬਰੂ ਹੋ ਜਾਂਦਾ। ਬੋਲੀ।
ਬਲੌਗ ਦਾ ਜੀ? ਕਿਹੜੇ ਦਾ ਜੀ? ਮਝੈਲ PRO TV। Recipe.
ਭਾਜੀ, ਕਿਵੇਂ ਦਾ ਟੇਸਟ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਭਈਆਂ ਤੋਂ ਵੀ ਖਾਂਦੇ ਰਹੇ ਹੋ?
ਹਾਂਜੀ।
ਭਈਆਂ ਦੇ ਖਾਣੇ ਦੇ ਵਿੱਚ ਤੇ ਇਸ ਖਾਣੇ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ?
ਬਹੁਤ ਜ਼ਿਆਦਾ ਫਰਕ ਜੀ। ਵੇਖੋ, ਇੱਕ ਤੇ ਸਾਡਾ ਸਰਦਾਰ ਭਰਾ ਆ ਤੇ ਇੱਕ ਖਾਣ ਪੀਣ 'ਚ ਬਹੁਤ ਸਫਾਈ ਵਰਤੀ ਜਾ ਰਹੀ ਆ। ਹਰੇਕ ਚੀਜ਼ ਦੀ ਕਿੰਨੀ ਸਾਂਭ ਸੰਭਾਲ ਨਾਲ ਕਰਨ ਡਏ ਆ ਤੇ ਬਹੁਤ ਵਧੀਆ, ਬਹੁਤ ਸਵਾਦ ਆ।
ਪਰ ਸਾਡੇ ਲੋਕ ਜਿਹੜੇ ਜ਼ਿਆਦਾ ਗੰਦ ਖਾਣ 'ਚ ਬਹੁਤ ਖੁਸ਼ੀ ਮਹਿਸੂਸ ਕਰਦੇ।
ਵੇਖੋ ਜੀ, ਸਾਡੇ ਲੋਕ ਜਿਹੜੇ ਨਾ ਪ੍ਰਵਾਸੀ ਭਈਏ ਆ, ਉਹਨਾਂ ਲਾਗੇ ਜ਼ਿਆਦਾ ਜਾ ਕੇ ਖੁਸ਼ ਆ। ਸਾਡੇ ਸਰਦਾਰ ਭਰਾ ਜਿਹੜੇ ਮਿਹਨਤ ਕਰਦੇ ਆ, ਉਹਨਾਂ ਲਾਗੇ ਜਾ ਕੇ ਖੁਸ਼ ਆ। ਕਿੱਡਾ ਸੋਹਣਾ ਸਰਦਾਰ ਵੇਖੋ, ਕਿੱਡੀ ਸੋਹਣੀ ਪਗੜੀ ਬੰਨ੍ਹੀ ਹੈ, ਕਿੱਡਾ ਸੋਹਣਾ ਕਾਰੋਬਾਰ ਕਰਨ ਡਿਆ, ਸ਼ਰਮ ਮਹਿਸੂਸ ਨਹੀਂ ਕਰਨ ਡਿਆ। ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਇਹਨਾਂ ਦੀ ਦੁਕਾਨ ਤੇ ਆਉਣਾ ਚਾਹੀਦਾ। ਜੇ ਆਪਾਂ ਇਹਨਾਂ ਕੋਲ ਆਵਾਂਗੇ ਤੇ ਇਹ ਫੇਰ ਦੁਕਾਨਦਾਰੀ ਚੱਲੂ ਇਹਨਾਂ ਦੀ। ਇਹਨਾਂ ਸਾਥ ਦੇਣਾ ਚਾਹੀਦਾ ਸਾਨੂੰ।
ਤੇ ਤੁਹਾਡਾ ਐਡਰੈਸ ਕੀ ਹੈ ਜੀ?
ਸਾਡਾ ਹੈ ਜੀ ਨਾਲ ਕਿਲ੍ਹਾ ਆਨੰਦਗੜ੍ਹ ਦੇ ਸਾਹਿਬ ਨਾਲ ਮਾਲਪੁਰ ਵਾਲਿਆਂ ਦਾ ਡੇਰਾ ਜੀ।
ਇੱਥੇ ਕਿੰਨੇ ਦਿਨਾਂ ਦੀ ਤੁਹਾਡੀ ਹੁਣ ਡਿਊਟੀ ਹੈ ਤੇ ਕਿੰਨੇ ਦਿਨ ਤੱਕ ਇੱਥੇ ਲਗਾ ਰਹੇ ਹੋ ਸ਼੍ਰੀ ਕੇਸਗੜ੍ਹ ਸਾਹਿਬ ਦੇ ਲਾਗੇ?
ਇਹ ਜੀ ਮੈਨੂੰ ਹੋ ਗਏ ਘੱਟੋ ਘੱਟ 5-6 ਸਾਲ ਹੋ ਗਏ ਜੀ ਲਾਂਦੇ ਨੂੰ।
ਇੱਥੇ ਡੇਲੀ ਲੱਗਦੀ ਹੈ?
ਹਾਂਜੀ, ਹਾਂਜੀ, ਰੋਜ਼ ਲੱਗਦੀ ਹੈ ਜੀ।
ਜੇ ਕਿਸੇ ਨੇ ਆਉਣਾ ਹੋਵੇ ਤਾਂ ਤੁਹਾਡੇ ਕੋਲ ਇੱਥੇ ਆ ਸਕਦਾ?
ਹਾਂਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਬਚਿੱਤਰ ਸਿੰਘ ਸਰਾਂ ਦੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।